ਕਹਿੰਦਾ ਰੱਬਾ ਬਸ ਅਗਲੇ ਜਨਮ ਵਿੱਚ ਮੇਰਾ ਵਿਆਹ ਨਹੀਂ ਹੋਣਾ ਚਾਹੀਦਾ। ਬਸ ਕਰ, ਤੂੰ ਬੜਾ ਚਿੱਟਾ ਹੋ ਗਿਆ ਹੁਣ ਤਾਂ। ਕਿਰਾਇਆ ਖਰਚਾ ਜਿਹੜਾ ਕਰਾਉਣਾ ਸੀਗਾ ਪੁੱਤ।
ਗॉड, ਇੰਨੀ ਵੈਟ ਕਰ ਲੈ।
जब हम आएंगे गर्मी थोड़ी बढ़ जाएगी।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਜੇ ਤੁਸੀਂ ਦੱਸ ਕੇ ਆਉਂਦੇ ਹਾਂ, ਜੇ ਤੁਹਾਡੇ ਚੋਂ ਇੱਕ ਵੀ ਸੁੱਕਾ ਮੁੜ ਜਾਂਦਾ ਤੇ ਤੁਸੀਂ ਕਹਿੰਦੇ ਕਿ ਮਾਂ ਨੇ ਪੁੱਤ ਹੀ ਨਹੀਂ ਜੰਮਿਆ।
ਅੱਛਾ। ਠੀਕ ਹੈ।
ਆ ਤਾਂ ਨਾ ਮੈਨੂੰ ਐਂ ਲੱਗਦਾ ਵੀ ਤੂੰ ਸੁਰਤ 'ਚ ਹੈ ਨਹੀਂ ਸੀ ਜਦੋਂ ਤੂੰ ਆ ਰੀਲ ਬਣਾ ਗਿਆ ਹਨਾ। ਜੇ ਤੂੰ ਸੁਰਤ 'ਚ ਹੁੰਦਾ ਤੂੰ ਕਦੇ ਨਹੀਂ ਇਹੋ ਜਿਹਾ ਪੰਗਾ ਲੈਂਦਾ ਸੀਗਾ। ਆ ਅੱਖਾਂ ਦੇਖ ਆਪਦੀਆਂ ਪਹਿਲਾਂ ਕਿਵੇਂ ਡੱਕਿਆਂ ਗੋਲੀਆਂ ਦਾ ਸਾਫ਼ ਪਤਾ ਲੱਗੀ ਜਾਂਦਾ।
ਬਾਤ ਤਾਂ ਸਹੀ ਹੈ।
ਕਹਿੰਦਾ ਜੇ ਵਹਿਮ ਹੀ ਕੱਢਣਾ ਮਿੱਤਰਾ ਤਾਂ ਕੱਲੇ ਨੂੰ ਕੱਲਾ ਟੱਕਰ, ਝੁੰਡ 'ਚ ਤਾਂ ਸਾਲਾ ਉਹ ਵੀ ਮਾਰਦਾ ਜਿਹਨੇ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ ਹੁੰਦੀ।
ਪਹਿਲਾਂ ਤਾਂ ਇਹ ਦੱਸ ਵੀ ਕਿਹੜੀ ਕਿਤਾਬ 'ਚ ਲਿਖਿਆ ਹੋਇਆ ਵੀ ਤੇਰੇ ਲੱਪੜ ਮਾਰਨ ਤੋਂ ਪਹਿਲਾਂ ਕੁੱਤੇ ਦੇ ਸੋਟੀ ਮਾਰਨੀ ਜ਼ਰੂਰੀ ਹੈਗੀ?
Come on baby.
ਤੇ ਦੂਜਾ ਨਾ ਮਾੜਾ ਜਿਹਾ ਰੋਮੀ ਨੂੰ ਦੇਖ ਲੈ ਪਹਿਲਾਂ, ਬੁਗੜੇ ਨੇ ਤਾਂ ਦੇਖ ਲਿਆ ਹਨਾ ਨੇੜਿਓਂ, ਤੂੰ ਵੀ ਦੇਖ ਲੈ, ਤੇਰੇ ਭਾਰ ਜਿਹੜਾ ਤਾਂ ਉਹ ਬੱਕਰਾ ਖਾ ਜੇ।
ਕਿੱਦਾਂ ਸਾਰੇ? I hope ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਸੋ ਗਾਇਜ਼, ਕਰਵਾ ਚੌਥ ਵਾਲੇ ਦਿਨ ਮਤਲਬ ਸਟਾਰਟ ਹੋ ਚੁੱਕੇ ਨੇ, ਮਤਲਬ ਸਾਡੇ ਵਿਆਹ ਕਰਿਆਂ ਦੇ ਛੜਿਆਂ ਨੂੰ ਵਧੀਆ ਹੈ। ਮੈਂ ਪਿਛਲੇ ਸਾਲ ਬਹੁਤ ਘੈਂਟ ਸੀਗਾ ਤੇ ਮੈਨੂੰ ਵੈਸੇ ਇੰਟਰਸਟ ਵੀ ਸੀਗਾ ਇਸ ਵਾਰ ਵੀ ਯਾਰ ਮੇਰਾ ਕਰਵਾ ਚੌਥ ਮਨਾਇਆ ਜਾਊਗਾ ਨਾ। ਵਲੌਗ ਤਾਂ ਵੈਸੇ ਅਸੀਂ ਕੱਲ ਸ਼ੁਰੂ ਕਰਨਾ ਸੀਗਾ, ਸੋ ਕੱਲ ਮੈਂ ਥੋੜਾ ਜਿਹਾ ਬਿਮਾਰ ਸੀਗਾ।
ਤੇਰੇ ਹਿਸਾਬ ਨਾਲ ਤਾਂ ਮੈਂ ਪਿੱਟਦਾ ਬੰਦਾ ਪਹਿਲੀ ਵਾਰ ਦੇਖਿਆ ਗਾ। ਮੈਨੂੰ ਲੱਗਦਾ ਤੂੰ ਜ਼ਿਆਦਾ ਹੀ ਦੁਖੀ ਹੈ ਜਿਹੜਾ ਇੱਥੇ ਲੋਕਾਂ ਨੂੰ ਆ ਕੇ ਦੱਸਣ ਲੱਗ ਗਿਆ। ਮੈਂ ਤਾਂ ਨਹੀਂ ਕੋਈ ਵਿਆਹ ਵਰਿਆ ਇੰਨਾ ਪਿੱਟਦਾ ਦੇਖਿਆ ਜਿੰਨਾ ਤੂੰ ਪਿੱਟੀ ਜਾਂਦਾ।
ਵਲੌਗ ਮੈਂ ਇਸ
ਹਾਂਜੀ, ਕਿੱਦਾਂ ਫਿਰ? ਠੀਕ ਠਾਕ? ਠੀਕ ਠਾਕ। ਕੱਲ ਬਿਮਾਰ ਸੀ, ਇਸ ਕਰਕੇ ਕੱਲ ਵਲੌਗ ਨਹੀਂ ਬਣਾਇਆ।
ਮੈਨੂੰ ਚੂਨਾ ਲੱਗਣਾ ਸਟਾਰਟ ਹੋ ਚੁੱਕਿਆ ਕੱਲ 2000 ਦਾ ਚੂਨਾ।
ਚੂਨਾ ਨਹੀਂ ਕਹੀਦਾ ਹੁੰਦਾ, ਠੀਕ ਹੈ ਜੀ?
ਆਹੋ, ਕੀ ਕਹੀਦਾ ਹੁੰਦਾ?
ਸ਼ਗਨਾਂ ਦਾ ਕੰਮ ਹੈ।
ਸ਼ਗਨਾਂ ਦਾ ਕੰਮ ਹੈ। ਦੇਖੋ ਜੀ, ਦੇਖੋ, ਸ਼ਗਨਾਂ ਦਾ ਕੰਮ ਹੈ ਇਹ। ਆਹੋ ਆਹੋ ਆਹੋ, ਕਿਉਂਕਿ ਇਹਨੂੰ ਵਧੀਆ ਚੀਜ਼ਾਂ ਮਿਲ ਰਹੀਆਂ ਨੇ ਸੋ।
ਉਹ ਤਾਂ ਚਲੋ ਹੈ ਹੀ ਬਾਂਦਰ ਦੀ ਨਸਲ 'ਚ, ਜਿਹੜੇ ਹਿਸਾਬ ਨਾਲ ਉਹ ਟੱਪੀ ਜਾਂਦੀ ਹੈ। ਤੇ ਮੈਨੂੰ ਤੇਰੀ ਨਹੀਂ ਸਮਝ ਆ ਰਹੀ ਹੈਗੀ, ਇਹੋ ਜਿਹਾ ਤੁਸੀਂ ਕੀ ਸਪੈਸ਼ਲ ਕਰ ਰਹੇ ਹੋ ਕਰਵਾ ਚੌਥ ਤੇ ਜਿਹੜਾ ਤੈਨੂੰ ਚੂਨਾ ਲੱਗਣਾ ਵੀ ਸਟਾਰਟ ਹੋ ਗਿਆ? ਵੱਧ ਤੋਂ ਵੱਧ ਉਹਨੇ 4-500 ਰੁਪਈਆ ਲਵਾਇਆ ਹੋਊਗਾ ਤੇਰਾ। ਚੂਨਾ ਚੂਨਾ ਐਂ ਕਰੀ ਜਾਂਦਾ ਜਿਵੇਂ ਸਾਲ ਭਰ ਤੇਰੇ ਤੋਂ ਕਰਜ਼ਾ ਹੀ ਨਹੀਂ ਲੈਣਾ।
ਤੁਹਾਡੀ ਬਾਈਕ ਦੀ ਸਰਵਿਸ ਤੇ ਕਿੰਨੇ ਲੱਗੂਗੇ?
ਉਹਦੀ ਛੱਡ, ਤੂੰ ਆਪਣਾ ਦੱਸ। ਮੇਰੇ ਵਾਲੇ ਤਾਂ ਚੱਲ ਬਾਈਕ ਦੀ ਸਰਵਿਸ ਤਾਂ ਜ਼ਰੂਰੀ ਆ, ਕੰਮ ਤੇ ਜਾਣਾ ਉਹਦੇ ਹੁੰਦੇ ਆ।
ਮੇਰੇ ਮਤਲਬ ਅੱਜ ਮੈਕਸਿਮਮ ਉਹ ਮੈਂ ਵੀ ਉਹਨੇ ਨਾਲ ਲੱਗਣ, ਬਟ ਫਿਰ ਵੀ ਮੈਂ ਤੁਹਾਨੂੰ ਦੱਸਣ ਲੱਗੀ ਆ ਪੰਜ ਕੁ ਮਤਲਬ।
5000। ਉਹ ਯਾਰ, ਬਲੌਗ ਇੱਥੇ ਕੈਂਸਲ ਕਰਤੇ ਆ, ਰਹਿਣ ਦਿੰਦੇ ਆ।
चले एक काम कर, 200 रुपए दे और 50 रुपए काट ओवर एक्टिंग के वजह।
ਪਹਿਲ ਬਈ ਫਿਰ ਵੀ ਮਤਲਬ ਕਿ
ਨਾ ਨਾ ਨਾ, ਵਲੌਗ ਨਾ ਬੰਦ ਕਰੀ। ਆ ਵਲੌਗ ਦੇ ਚੱਕਰ 'ਚ ਹੀ ਤੂੰ 5000 ਲਾਈ ਜਾਂਦਾ। ਜੇ ਵਲੌਗ ਬੰਦ ਕਰਤਾ ਤੇ ਫਿਰ ਤੇ ਤੋਂ 5 ਵੀ ਨਹੀਂ ਲੱਗਣਾ ਹੈਗਾ। ਹੁਣ ਤਾਂ ਚਲੋ ਐ ਇੱਕ ਹੌਸਲਾ ਤਾਂ ਹੈ ਵੀ 5 ਮੁੜ ਤਾਂ ਆਊਗਾ ਤੇਰਾ ਵਲੌਗ 'ਚੋਂ। ਬਾਕੀ ਮੰਨ ਲੈ ਜੇ ਵਲੌਗ 'ਚੋਂ ਨਾ ਵੀ ਮੁੜੇ ਤੈਨੂੰ 5000, ਤਾਂ ਸੋਸ਼ਲ ਮੀਡੀਆ ਤੇ ਆ ਕੇ ਕੌਣ ਰੋਂਦਾ ਹੁੰਦਾ? ਨਾਰਮਲੀ ਘਰਾਂ 'ਚ ਖਰਚੇ ਹੋ ਹੀ ਜਾਂਦੇ ਹੈਗੇ।
ਬਾਤ ਤਾਂ ਸਹੀ ਹੈ।
ਉਹਦੇ ਪੈਸੇ ਵੀ ਮੇਰੇ ਬਚ ਗਏ। ਚਲੋ ਹੁਣ ਚੱਲਦੇ ਹਾਂ, ਚਲੀਏ। ਚਲੋ ਜੀ ਅੱਗੇ।
ਬੋਲੇ ਚੱਕ ਲਿਆ?
ਚੱਕ ਲਿਆ।
ਹਾਂਜੀ, ਤੁਸੀਂ ਬੈਠੇ ਟੌਰ ਨਾਲ, ਸਰਵਿਸ ਕਰਾ ਰਹੇ ਹੋ ਮੋਟਰਸਾਈਕਲ। ਚਲਾਓ ਚਲਾਓ ਯਾਰ, ਦੇਖੋ ਰੀਲਾਂ ਦੇਖੀ ਜਾ ਰਹੀਆਂ ਨੇ।
ਆਪਣੀ ਨਹੀਂ ਮੋਟਰਸਾਈਕਲ ਦੀ, ਆਪਣੀ ਨਹੀਂ ਮੋਟਰਸਾਈਕਲ ਦੀ।
ਹਾਂ, ਮੋਟਰਸਾਈਕਲ ਦੀ ਉਹ। ਚਲਾਓ ਜੀ, ਚਲਾਓ, ਮੋਬਾਈਲ ਚਲਾਓ।
ਆ ਵੀਰੇ ਮੈਂ ਨਹੀਂ ਕਦੇ ਦੇਖਿਆ ਹਨਾ, ਕੋਈ ਲੇਡੀ ਆਪਦੇ ਹਸਬੈਂਡ ਨਾਲ ਗਈ ਹੋਵੇ ਤੇ ਉਹ ਮੋਟਰਸਾਈਕਲ ਦੀ ਸਰਵਿਸ ਕਰਾ ਰਿਹਾ ਹੋਵੇ, ਆਪ ਬਾਹਰ ਫਿਰਦਾ ਤੇ ਉਹ ਮੈਡਮ ਜੀ ਮੌਜ ਨਾਲ ਦੁਕਾਨ 'ਚ ਬੈਠੇ ਨੇ।
ਗॉड, ਇੰਨੀ ਬੈਡ ਕਰ ਲਿਆ।
ਇਹ ਖੂਬੀ ਸਿਰਫ ਤੇ ਸਿਰਫ ਕਪਲ ਵਲੌਗਰਾਂ 'ਚ ਹੀ ਹੋ ਸਕਦੀ ਆ। ਪਤਾ ਨਹੀਂ ਕੀ ਗੱਲ ਹੈ ਯਾਰ, ਨਾਰਮਲ ਲੋਕ ਨਹੀਂ ਇਹੋ ਜਿਹੀਆਂ ਹਰਕਤਾਂ ਕਰਦੇ, ਨਾ ਹੀ ਉਹਨਾਂ ਤੋਂ ਇਹੋ ਜਿਹੀਆਂ ਹਰਕਤਾਂ ਹੁੰਦੀਆਂ ਨੇ।
ਸਿਰਫ ਕਰਵਾ ਚੌਥ ਦਾ ਸਮਾਨ ਲੈਣਾ, ਇਸ ਤੋਂ ਇਲਾਵਾ ਮੈਂ ਕੁਛ ਨਹੀਂ ਦਵਾਣਾ। ਉਧਰ ਨੂੰ ਆ ਜਾ। ਹਾਂ, ਕੁਛ ਨਹੀਂ ਦਵਾਣਾ। ਚਲੋ ਚਲੋ ਬੇਟਾ, ਚਲੋ ਚਲੋ ਪੁੱਤਰ, ਉਧਰ ਚੱਲ
ਤੁਸੀਂ ਕਹਿੰਦੇ ਮੈਨੂੰ ਖਾਣੇ ਦੀ ਸਾਡੀ ਗਲਤੀ
ਚੱਲ ਚੱਲ। ਇਹ ਕੁਛ ਨਹੀਂ ਲੈਣਾ ਹੈਗਾ,
ਆ ਮੇਰਾ ਫੇਵਰੇਟ ਚੱਲ ਵਧੀਆ।
ਆ ਚੱਲੀਏ ਵਾਪਸ। ਚੱਲ ਆ ਜਾ, ਆ ਜਾ।
ਕੱਲ ਤੁਸੀਂ
कौन है ये लोग? कहां से आते हैं ये?
ਹਾਏ, ਇਹ ਤਾਂ ਬੁਗੜੀ ਨੂੰ ਵੀ ਫੇਲ ਕਰਦੀ ਹੈ ਵੀਰੇ। ਖਾਣਾ ਕਿ ਜਿਹੜੇ ਹਿਸਾਬ ਮੈਨੂੰ ਐਂ ਲੱਗਦਾ ਸੀ ਇਕੱਲੀ ਬੁਗੜੀ ਖਾਂਦੀ ਹੋਊਗੀ, ਇਹ ਜਿਹੜੇ ਹਿਸਾਬ ਨਾਲ ਇੱਥੇ ਹੱਲੀ ਫਿਰਦੀ ਹੈ, ਮੈਨੂੰ ਲੱਗਦਾ ਇਹ 50-60 ਹਜ਼ਾਰ 'ਚ ਮੰਨੂਗੀ। ਮੈਨੂੰ ਐਂ ਲੱਗਦਾ ਜਿਵੇਂ ਇਹ ਐਂ ਕਿ ਹਰਕਤਾਂ ਕਰੀ ਜਿਵੇਂ ਪਹਿਲੀ ਵਾਰ ਆਈ ਹੁੰਦੀ ਹੈ ਇੱਥੇ। ਜਿਵੇਂ ਨਹੀਂ ਕੋਈ ਬੰਦਾ 4-5 ਸਾਲ ਬਾਅਦ ਬੰਨ੍ਹ ਕੇ ਛੱਡਿਆ ਹੁੰਦਾ ਨਾ, ਇਹ ਤਾਂ ਜੋ ਉਵੇਂ ਹਰਕਤਾਂ ਕਰੀ ਜਾਂਦੀ ਹੈਗੀ। ਐਂ ਲੱਗਦਾ ਜਿਵੇਂ ਇਹਨੇ ਕਦੇ ਕੁਛ ਦੇਖਿਆ ਹੀ ਨਹੀਂ ਹੁੰਦਾ।
ਇਹਦਾ ਹੁੰਦਾ ਚੀਜ਼ਾਂ ਵਧੀਆ ਨਹੀਂ ਹੁੰਦੀਆਂ, ਦੰਦ ਖਰਾਬ ਹੋ ਜਾਣੇ। ਚੱਲ ਚੱਲ, ਇਹ ਦੰਦ ਖਰਾਬ ਹੋ ਜਾਣੇ। ਇਹ ਤੂੰ ਜਿਹੜਾ ਸਮਾਨ ਲੈਣੇ ਅਗਲੀ ਵਾਰ, ਅਗਲੀ ਵਾਰ, ਅਗਲੀ ਵਾਰ ਪੁੱਤਰ। ਇੱਧਰ ਨੂੰ ਆਓ ਜੀ, ਉੱਧਰ ਆ ਸਮਾਨ ਆਪਣਾ। ਫਸਟ ਫਲੋਰ ਤੇ ਜਾਣਾ ਪਊਗਾ। ਚਲੋ ਚਲੋ ਚਲੋ,
ਲੈਣਾ ਸਭ ਕੁਝ
ਆ ਫਿਰ ਇੱਧਰ ਨੂੰ ਚੱਲਣਾ, ਉੱਪਰ ਜਾਣਾ ਆਪਾਂ ਨੇ।
ਕਿੱਧਰ ਜਾਣਾ?
ਇੱਧਰ ਆ ਜਾ।
ਉਹ ਕਿਵੇਂ ਹਨਾ ਚੀਜ਼ਾਂ ਨੂੰ ਹਲਕਾ ਹਲਕਾ ਪੈਂਦੀ ਤੇ ਤੱਕ ਤੱਕ ਉਹਨੂੰ ਪਰੇ ਲਿਜਾਈ ਜਾਂਦਾ ਵੀ ਇਹ 'ਚ ਤੂੰ ਬਹੁਤ ਵੱਡੀ ਇਮੇਜ ਬਣਾਈ ਜਾਂਦਾ ਤੇ ਤੈਨੂੰ ਸਰਦਾ ਨਹੀਂ ਹੈਗਾ, ਨਾ ਵੀਡੀਓ ਬਣਾ, ਨਾ ਵਲੌਗ ਪਾ, ਲੋਕਾਂ ਨੂੰ ਨਾ ਪਤਾ ਲੱਗੇ ਤੇਰੀ ਘਰ ਵਾਲੀ ਵੀ ਕਿਵੇਂ ਹਲਕੀ ਫਿਰਦੀ ਸੀ ਅੱਜ ਮਾਲ 'ਚ।
ਥੋੜੀ ਮਰਿਆਦਾ ਰੱਖੀਏ।
ਕੀ ਕਰਨਾ ਤਾਂ ਮੱਛਰ ਮਾਰਨੇ ਨੇ, ਮੱਛਰਾਂ ਦੇ ਦਿਨ ਗਏ ਹੁਣ।
ਮੇਰੇ ਕੋਲ ਜਾਣ ਘੁੰਮ ਜਾਣਾ, ਇੱਥੇ ਕੱਪੜੇ ਵੀ ਲੈਣੇ
ਯਾਰ ਇਹ ਗੱਲ ਗਲਤ ਆ, ਮਤਲਬ ਕਿ ਮੇਰੇ ਨਾਲ ਤਾਂ ਕਮਿਟਮੈਂਟ ਨਹੀਂ। ਸ਼ਰਟਾਂ ਮੈਨੂੰ ਚਾਹੀਦੀ ਨਹੀਂ, ਮੇਰੇ ਕੋਲ I have lots of shirts. ਮੈਨੂੰ ਐਂ ਦੱਸ ਵੀ ਤੈਨੂੰ ਚਾਹੀਦਾ ਕੀ ਆ।
ਸਾਰਾ ਮੋਲ।
ਤੂੰ ਇੱਕ ਨੰਬਰ ਦੀ ਝੂਠੀ ਹੈ ਦੁਨੀਆ ਦੀ ਹੈ, I can say that.
ਜੇ ਤੁਸੀਂ ਇਹ ਪੂਰਾ ਮਾਲ ਖਰੀਦਣਾ ਨਾ ਤਾਂ ਡੀ ਮਾਰਟ ਦੇ ਓਨਰ ਨੂੰ ਪੁੱਛ ਲਓ, ਉਹਨੂੰ ਪੁੱਛ ਲਓ ਵੀ ਇਹਨੇ ਮਾਲ ਕਿਵੇਂ ਬਣਾਇਆ ਗਾ। ਪਰ ਇੱਕ ਗੱਲ ਪੱਕੀ ਹੈ, ਉਹਦੀ ਜਨਾਨੀ ਨਹੀਂ ਕਦੇ ਦਿਖੀ ਹੋਣੀ ਕਿਸੇ ਨੂੰ ਤੇ ਨਾ ਹੀ ਇਹ ਪਤਾ ਹੋਣਾ ਵੀ ਉਹਦੀ ਫੈਮਿਲੀ ਜਿਹੜੀ ਉਹ ਕਿੱਥੇ ਰਹਿੰਦੀ ਆ। ਇਹ ਵੀਰੇ ਜਨਾਨੀਆਂ ਸਿਰ 'ਤੇ ਵਲੌਗ ਬਣਾ ਕੇ ਨਹੀਂ ਮਾਲ ਬਣਦੇ, ਠੀਕ ਹੈ।
ਅੱਛਾ।
ਗਾਈਜ਼ ਗੱਲ ਐਵੇਂ, ਚੁੱਪ ਕਰ। ਗਾਈਜ਼ ਗੱਲ ਐਵੇਂ ਆ, ਇੱਥੋਂ ਕੋਸਮੈਟਿਕ ਦਾ ਸਮਾਨ ਨਹੀਂ ਮਿਲਦਾ। ਮੇਰਾ ਦਿਲ ਜਿੱਤ ਗਿਆ ਅਸਲੀ ਗੱਲ ਦੱਸ। ਹੁਣ ਇਹਨੂੰ ਇਹੀ ਜਗ੍ਹਾ ਲੈ ਕੇ ਜਾਣਾ ਪਊ।
ਚਲੋ ਫਿਰ ਉਧਰ ਖਾਣ ਪੀਣ ਬੈਠ ਗਏ।
ਕੁਛ ਨਹੀਂ ਖਾਣ ਪੀਣ ਨੂੰ ਲੈਣਾ। ਗੱਲ ਸੁਣ, ਇਹ ਹੈਲੋ, ਨਹੀਂ ਮੈਂ ਲੈਣੀ ਸ਼ਰਟ ਕੋਈ ਵੀ। ਮੇਰੀ ਗੱਲ ਸੁਣ, ਹੈ ਕੁਛ ਨਹੀਂ ਸ਼ਰਟ ਲੈਣੀ ਹੈਗੀ।
ਬਸ ਰਹਿੰਦੇ ਆਪਣੇ ਬਸ ਰਹਿੰਦੇ।
ਮੇਰੀ ਗੱਲ ਸੁਣ, ਤੂੰ ਬਸ ਜਿਹੜਾ ਮਾੜੀ ਮੋਟੀ ਤੇ ਟੌਫੀ ਲੈਣੀ ਹੈ, ਠੀਕ ਆ?
ਠੀਕ ਹੈ।
ਓਏ
ਕੀ ਯਾਰ ਇਹ ਸਿੱਧਰੀ ਹੈ ਜਾਂ ਕੋਈ ਥੋੜ੍ਹੀ ਜਿਹੀ ਅਪਸੈਟ ਹੈਗੀ? ਇਹ ਐਂ ਕਰਦੀ ਜਿਵੇਂ ਪਹਿਲੀ ਵਾਰ ਮਾਲ 'ਚ ਆਈ ਹੁੰਦੀ ਹੈ। ਪਰ ਐਂ ਆ ਵੀ ਪਹਿਲੀ ਵਾਰ ਜੇ ਕੋਈ ਮਾਲ 'ਚ ਗਿਆ ਹੋਵੇ ਨਾ, ਉਹ ਵੀ ਨਹੀਂ ਐਂ ਹਰਕਤਾਂ ਕਰਦਾ। ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਵੀ ਇਹ ਹੈ ਕੀ ਪ੍ਰਜਾਤੀ ਕਿਹੜੀ ਹੈ ਇਹ। ਇਹ ਨਾ ਆਪਣੇ ਆਪ 'ਚ ਕਿਊਟ ਬਣਨ ਦੇ ਚੱਕਰ 'ਚ ਕਿੰਨੀ ਖਿੱਚ ਚੜਾਈ ਜਾਂਦੀ ਤੇ ਇਹਨੂੰ ਇਹ ਨਹੀਂ ਪਤਾ ਹੋਣਾ ਸੁੱਡਲ ਨੂੰ ਵੀ ਮੈਂ ਭੈੜੀ ਕਿੰਨੀ ਲੱਗੀ ਜਾਂਦੀ ਹਾਂ। ਇੱਕ ਤਾਂ ਕਿਊਟ ਹੁੰਦਾ, ਇੱਕ ਫੇਕ ਕਿਊਟ ਹੁੰਦਾ, ਇਹ ਉਹ ਬਣੀ ਜਾਂਦੀ ਹੈ ਆਪਣੇ ਆਪ 'ਚ।
बात तो सही है।
ਮੇਰੇ ਘਰ ਨਹੀਂ ਹੈਗੀ।
ਕੋਲਗੇਟ ਨਹੀਂ ਹੈਗਾ ਇੱਥੇ, ਉੱਧਰ ਹੈਗਾ ਕੋਲਗੇਟ, ਬਾਸਕਟ ਨਹੀਂ ਹੈਗੀ
ਬੜਾ ਬਾਸਕਟ ਚੁੱਕਣੀ ਆਣੀ।
ਯਾਰ, ਨਹੀਂ ਹੈਗੀ। ਆ ਤਾਂ ਤੂੰ ਉੱਧਰ ਆ ਪਹਿਲਾਂ, ਮੈਂ ਨਹੀਂ ਫੜਨ ਲੱਗਿਆ ਬਾਸਕਟ, ਮੈਂ ਬਾਸਕਟ ਨਹੀਂ ਫੜਨੀ, ਮੈਂ ਉਹ ਪਈ ਆ ਬਾਸਕਟ, ਚੱਕ ਲੈ ਲੈ ਲੈ।
ਲੈ ਹੈ ਦੱਸ ਡੰਗਰ ਜਾ, ਜੇ ਤੂੰ ਆਪ ਦਾ ਸਮਾਨ ਆਪ ਹੀ ਖਰੀਦਣਾ ਸੀ ਤੇ ਫਿਰ ਉਹਨੂੰ ਕਾਹਤੋਂ ਲਿਆਂਦਾ ਨਾਲ, ਉਹਨੂੰ ਕਿਉਂ ਘੜੀਸਿਆ ਗਾ? ਉੱਤੋਂ ਉਹਨੇ ਕਿਊਟ ਬਣਨ ਦੇ ਚੱਕਰ 'ਚ ਕਿੰਨਾ ਬੇਇੱਜ਼ਤੀ ਕਰਾਈ ਹੈ, ਕਿਵੇਂ ਲੋਕ ਉਹਨੂੰ ਖੜ੍ਹ ਖੜ੍ਹ ਕੇ ਦੇਖੀ ਜਾਂਦੇ ਆ। ਲੋਕਾਂ ਨੂੰ ਵੀ ਇਹ ਲੱਗਦਾ ਹੋਵੇ ਆਪਦੇ ਬੱਚੇ ਲੁਕੋ ਲਈਏ, ਕਿਤੇ ਇਹ ਨਾ ਹੋਵੇ ਇਹਦੇ ਮਗਰ ਲੱਗ ਕੇ ਇਹੋ ਜਿਹਾ ਕੁਛ ਕਰਨ ਲੱਗ ਜਾਣ ਉਹ ਵੀ।
ਇਹਨੂੰ ਫੜ ਲਾ, ਮੈਂ ਰੱਖ ਦੇਣੀ ਥੱਲੇ। ਉਹ ਰਿਹਾ ਕੋਲਗੇਟ ਦਾ, ਚੱਕ ਕੇ ਲਿਆ ਕੋਲ। ਦੇਖ, ਪੇਮੈਂਟ ਮੈਂ ਕਰਨੀ ਹੈ, ਸੋਚ ਸਮਝ ਕੇ ਲੈਣਾ ਸਮਾਨ।
ਫੇਰ ਹੈ ਨਾ।
ਜਿਹੜੇ ਹਿਸਾਬ ਨਾਲ ਤੂੰ ਡੰਗਰਾ ਜਿਹਾ ਘਰੇ ਰੋਈ ਜਾਂਦਾ ਸੀ ਨਾ ਵੀ ਅੱਜ ਤਾਂ ਮੈਨੂੰ ਚੂਨਾ ਲੱਗੂਗਾ, ਅੱਜ ਤਾਂ ਮੈਨੂੰ ਆਏਂ ਹੋਊਗਾ, ਇੰਨਾ ਕੁ ਤਾਂ ਨਾ ਜਵਾਕ ਜਿੱਦ ਕਰਕੇ ਲੈ ਲੈਂਦੇ ਹੁੰਦੇ ਆ। ਇੰਨਾ ਕੁ ਤਾਂ ਜਦੋਂ ਲੋਕ ਘਰੋਂ ਤੁਰਦੇ ਆ ਨਾ ਸਮਾਨ ਲੈਣ, ਐਕਸਟਰਾ 'ਚ ਗਿਣ ਕੇ ਲੈ ਕੇ ਆਉਂਦੇ ਹੁੰਦੇ ਆ। ਜਿਹੜੇ ਹਿਸਾਬ ਨਾਲ ਤੂੰ ਰੋਈ ਜਾਂਦਾ ਸੀ ਘਰੇ, ਸਾਨੂੰ ਲੱਗਿਆ ਦੋ ਟਰਾਲੀਆਂ ਭਰ ਕੇ ਲੈ ਜਾਏਗਾ। ਜੇ ਤੂੰ ਸਾਰਾ ਕੁਛ ਆਪਦੀ ਮਰਜ਼ੀ ਨਾਲ ਹੀ ਲੈਣਾ ਸੀ ਤਾਂ ਇਕੱਲਾ ਆ ਕੇ ਲੈ ਜਾਂਦਾ, ਇਹਨੂੰ ਕਿਉਂ ਨਾਲ ਲਿਆਇਆ? ਇਹਨੂੰ ਐਕਸਟਰਾ ਕਿਊਟ ਬਣਾਉਣ ਦੇ ਚੱਕਰ 'ਚ ਤੂੰ ਇਹਦਾ ਵੀ ਜਲੂਸ ਕਢਾ ਕੇ ਲੈ ਗਿਆ ਨਾਲ। ਤੇ ਇਹ ਦੇਖਣ 'ਚ ਐਂ ਲੱਗਦਾ ਸੀ ਜਿਵੇਂ ਇਹਨੇ ਕੁਛ ਦੇਖਿਆ ਹੀ ਨਹੀਂ ਹੁੰਦਾ, ਕਿਵੇਂ ਹਲਕ ਹਲਕ ਚੀਜ਼ਾਂ ਨੂੰ ਪੈਂਦੀ ਸੀ ਇਹ। ਜਿਹੜੇ ਹਿਸਾਬ ਨਾਲ ਇਹ ਹਰਕਤਾਂ ਕਰਦੀ ਸੀ, ਲੋਕਾਂ ਨੇ ਇਹਦੇ ਜਵਾਕ ਲੁਕੋ ਲਏ ਵੀ ਕਿਤੇ ਜਵਾਕ ਨਾ ਚੱਕ ਕੇ ਲੈ ਜੇ ਇਹ।
ਉੱਧਰ ਚਲੋ, ਹੋ ਰਿਹਾ ਉਹ ਜੋ ਲੈਣਾ। ਓਏ ਉਹ ਹੋ ਰਿਹਾ,
ਤੁਸੀਂ ਨਾ ਉਹ ਤਮਾਸ਼ਾ ਜਿਹਾ ਕਰੀ ਜਾਓ, ਉਹਨਾਂ ਨੇ ਦੇਖਿਆ ਤਮਾਸ਼ਾ
ਕੀ ਕਰੀ ਜਾਓ ਤਮਾਸ਼ਾ। ਓਏ ਉਹ ਤੂੰ ਲਿਖਿਆ ਮੰਦਾ ਹਾਂ ਹਾਂ ਹਾਂ, ਇੰਗਲਿਸ਼ ਬੋਲਦੀ ਆ ਉਹ, ਸੜੀ ਸੜੀ ਵੀ ਇੰਗਲਿਸ਼ ਬੋਲਦੀ ਆ।
ਵਟਐਵਰ। ਗਰੀਬਾਂ ਕੋਲ ਹੈ ਨਹੀਂ, ਗਰੀਬਾਂ ਕੋਲ ਨੰਗੇ ਨਹੀਂ ਮੰਗੇ।
ਥੋੜਾ ਉੱਚੀ ਬੋਲਿਆ, ਉਹਨਾਂ ਨੂੰ ਸੁਣਨਾ ਚਾਹੀਦਾ। ਕੀ ਨਹੀਂ ਹੈਗਾ?
ਜਿਹੜੇ ਹਿਸਾਬ ਨਾਲ ਤੁਸੀਂ ਇੱਥੇ ਮਾਲ 'ਚ ਹਰਕਤਾਂ ਕਰੀ ਜਾਂਦਾ ਤੂੰ ਇਹਦੇ ਨਾਲ ਹਨਾ, ਮੇਰੇ ਹਿਸਾਬ ਨਾਲ ਤੂੰ ਇਕੱਲਾ ਆ ਜਾਂਦਾ, ਆਪਦਾ ਵਲੌਗ ਜਿਹਾ ਬਣਾ ਕੇ ਲੈ ਜਾਂਦਾ। ਨਾਲੇ ਸ਼ੁਰੂ 'ਚ ਤੈਨੂੰ ਰੋਣ ਪਿੱਟਣ ਦੀ ਨਹੀਂ ਸੀ ਲੋੜ ਹੈਗੀ। ਇੱਥੇ ਐਵੇਂ ਖੜ੍ਹ ਕੇ ਗਿਣਾਉਣ ਲੱਗ ਗਿਆ, ਅੱਜ ਤਾਂ ਮੇਰਾ ਖਰਚਾ ਹੋਊਗਾ, ਅੱਜ ਤਾਂ ਮੈਨੂੰ ਚੂਨਾ ਲੱਗੂਗਾ, ਡੰਗਰ ਜਿਹਾ। ਤੇ ਜਿਹੜਾ ਤੂੰ ਸ਼ੁਰੂ ਸ਼ੁਰੂ 'ਚ ਬੋਲਿਆ ਸੀ, ਗੱਲ ਤੇਰੀ ਕੋਈ ਨਹੀਂ ਸਿਰੇ ਚੜ੍ਹੀ ਇੱਥੇ ਆ ਕੇ।
ਹੁਣ ਜ਼ਿਆਦਾ ਸਮਾਨ ਨਹੀਂ ਦਵਾਉਣਾ, ਐਡੀਸ਼ਨਲ ਸਮਾਨ ਤਾਂ ਦਵਾਉਣਾ ਨਹੀਂ ਹੈਗਾ। ਸਮਝ ਗਿਆ? ਖਾਣ ਪੀਣ ਦਾ ਵੀ ਸਮਾਨ ਦਵਾ ਤੈਨੂੰ ਮੈਂ, ਠੀਕ ਆ? ਹੈਲੋ,
ਮੋਮੋਜ਼ ਰਹਿ ਗਏ, ਫਟਾਫਟ ਕਰ ਲਓ, ਮੋਮੋਜ਼ ਖਤਮ ਹੋਏ ਨਹੀਂ।
ਮੋਮੋ ਤਾਂ ਖਤਮ। ਚੱਲ ਠੀਕ ਹੈ, ਠੀਕ ਹੈ, ਚੱਲਦੇ ਚੱਲਦੇ।
ਤੇਰੇ ਵਰਗੇ ਬੰਦੇ ਨਾਲ ਤਾਂ ਨਾ ਕੋਈ ਬਾਜ਼ਾਰ ਨਾ ਆਵੇ। ਜਿਹੜੀਆਂ ਚੀਜ਼ਾਂ ਤੂੰ ਉਹਨੂੰ ਲੈ ਤੀਆਂ ਨਾ 400-500 ਦੀਆਂ, ਇਹ ਮੈਨੂੰ ਲੱਗਦਾ ਜੇ ਕੈਮਰਾ ਔਨ ਨਾ ਹੁੰਦਾ ਤੇ ਉਹ ਵੀ ਨਹੀਂ ਲੈ ਕੇ ਦੇਣੀਆਂ ਸੀ। ਤੂੰ ਤਾਂ ਗੇੜਾ ਲਾ ਕੇ ਮੋੜ ਕੇ ਲੈ ਜਾਣਾ ਸੀ ਵੀ ਬਾਜ਼ਾਰ ਦੇਖ ਲੈ ਬਸ ਬਹੁਤ ਆ। ਵੱਧ ਤੋਂ ਵੱਧ ਹੁਣ ਇੱਥੇ ਚਾਰ ਉਹਨੂੰ ਮੋਮੋਸ ਖਵਾ ਦੇਂਗਾ। ਇਹਨਾਂ ਨੂੰ ਨਾ ਯਾਰ ਕਪਲ ਵਲੋਗਰ ਨੂੰ ਪਤਾ ਨਹੀਂ ਕੀ ਚਾਅ ਹੁੰਦਾ ਹਨਾ। ਜਿੰਨੇ ਵੀ ਹੈਗੇ ਤੁਸੀਂ ਦੇਖ ਲਓ, ਸ਼ਹਿਰ ਜਾ ਕੇ ਕਹਿਣਗੇ ਚਾਂਪਾਂ ਖਾਣੀਆਂ ਜਾਂ ਕਹਿਣਗੇ ਮੋਮੋਸ ਖਾਣੇ ਆ।
अरे बहुत मनहूस लग रहे हो, मत करो, रहने दो, तौबा तौबा तौबा।
ਪਤਾ ਨਹੀਂ ਇਹ ਸਾਰੀਆਂ ਇੱਕੋ ਜਿਹੀਆਂ ਹੀ ਆ, ਖਾਣ ਸੂਰੀਆਂ ਜਿਹੀਆਂ।
ਆ ਠੀਕ ਆ।
ਪੱਕੀ ਗੱਲ ਆ? ਦੋ ਪੈਸੇ ਫਿਰ, ਮੇਰੇ ਕੋਲ ਨਹੀਂ ਹੈਗੇ ਪੈਸੇ ਹੁਣ।
ਦੋ ਹੋਰ।
ਤੈਨੂੰ ਚੰਗੀ ਤਰ੍ਹਾਂ ਜੱਜ ਕਰਨਾ ਹੁੰਦਾ ਵੀ ਕਿਹੜੀ ਲੈਣੀ ਹੁੰਦੀ ਜੀ। ਕਹੀ ਇੱਕ ਵਾਰ ਕੇ ਚੁੱਪ ਕਰ ਜਾਓ, ਜਿਵੇਂ ਪਹਿਲਾਂ ਕਿ ਚੁੱਪ ਕਰ ਜਾਓ।
Don't argue with me.
ਅੱਛਾ ਜੀ, ਆਕੜ ਦੇਖ ਲਓ ਕਿੰਨੀ ਦਿਖਾਉਂਦੀ ਆ, ਪੈਸੇ ਸਾਰੇ ਮੇਰੇ ਖਰਚ ਤੇ। ਠੀਕ ਆ, ਠੀਕ ਆ, ਠੀਕ ਆ, ਓਕੇ।
ਜਦੋਂ ਦਾ ਵਲੌਗ ਸ਼ੁਰੂ ਹੋਇਆ ਉਦੋਂ ਦਾ ਪੈਸਾ ਪੈਸਾ ਕਰੀ ਜਾਣਾ। ਕੀ ਤੂੰ ਇੱਥੇ ਕ੍ਰੈਡਿਟ ਕਾਰਡ ਖਾਲੀ ਕਰਕੇ ਚੱਲਿਆਂਗਾ? ਆ 150-150 ਦੀਆਂ ਚੀਜ਼ਾਂ ਦਵਾਈਆਂ ਉਹਨੂੰ ਤੂੰ ਸਾਰੀਆਂ। ਜੇ ਤੂੰ ਉਹਨੂੰ ਇੰਨੀਆਂ ਚੀਜ਼ਾਂ ਦਵਾਈ ਦਿੱਤੀਆਂ ਤਾਂ ਫਿਰ ਰੋਣ ਪਿੱਟਣ ਦੀ ਕੀ ਲੋੜ ਆ? ਇਹ ਤਾਂ ਨਾਰਮਲੀ ਬੰਦਾ ਦਵਾਈ ਦਿੰਦਾ, ਫਿਰ ਹੁਣ ਕੀ ਸਾਰੇ ਆ ਕੇ ਸੋਸ਼ਲ ਮੀਡੀਆ 'ਤੇ ਇੱਥੇ ਰੋਣ ਲੱਗ ਜਾ ਕਰਨ?
ਪੁੱਤ, ਪੈਸੇ ਤਾਂ ਮੇਰੇ ਲੱਗੇ ਨੇ ਨਾ ਪੁੱਤ, ਹੈ ਪੁੱਤ।
ਤੇ ਬਹੂ ਵੀ ਤੇਰੀ ਹੋਵਾ ਬਈ।
ਉਹ ਤਾਂ ਬਹੂ ਵੀ ਤੇਰੀ ਹੋਈ ਹੈ ਫਿਰ ਮੰਮੀ ਵੱਲੋਂ।
मस्त जोक मारा रे, ये हंस रे हलकट हंस।
ਅਗਲੇ ਜਨਮ ਦੇ ਵਿੱਚ ਮੈਂ ਨਹੀਂ ਵਿਆਹ ਕਰਾਉਂਦਾ।
मार साले का खोपड़ी तोड़।
ਮੈਂ ਤਾਂ ਕਰਵਾ ਚੌਥ ਨੇ ਲੁੱਟ ਲਿਆ, ਕਰਵਾ ਚੌਥ ਨੇ ਲੁੱਟ ਲਿਆ।
ਕਰਾਣਾ ਪਊਗਾ ਹਣਾ, ਕੋਈ ਹਣਾ ਹੋ ਗਿਆ ਅੰਦਰ।
ਐਂ ਕਰ, ਅਸੀਂ ਤੈਨੂੰ ਇੱਕ ਆਈਡੀਆ ਦੇ ਦਿੰਦੇ ਹਾਂ, ਜਦੋਂ ਤਾਂ ਵਲੌਗ ਬਣਾਉਣੇ ਹੁੰਦੇ ਆ ਉਦੋਂ ਤੈਨੂੰ ਤੂੰ ਰੱਖ ਲਿਆ ਕਰ, ਜਦੋਂ ਖਰਚਾ ਕਰਨਾ ਹੁੰਦਾ ਉਦੋਂ ਇਹਨੂੰ ਕਿਤੇ ਹੋਰ ਛੱਡ ਆਇਆ ਕਰ।
थोड़ी मर्यादा रखिए।
ਵੈਸੇ ਇੰਨਾ ਫਨੀ ਹੈ ਨਹੀਂਗਾ ਤੂੰ ਜਿੰਨਾ ਬਣਨ ਦੀ ਕੋਸ਼ਿਸ਼ ਕਰੀ ਜਾਂਦਾ। ਹਾਂਜੀ, ਜਿਨ੍ਹਾਂ ਨੇ ਕਮੈਂਟਸ ਵਿੱਚ ਆਪਣੇ ਪਿਆਰੇ ਪਿਆਰੇ ਨਾਮ ਲਿਖੇ ਸੀ, ਲਵਰਾਜ ਸੰਧੂ ਤਰਨਤਾਰਨ ਤੋਂ, ਹਰਿੰਦਰ ਸਿੰਘ ਹੈਰੀ, ਹਰਜੀਤ ਸਿੰਘ ਬਾਠ, ਲਾਡੀ ਨੋਹਰਾ, ਲਵਪ੍ਰੀਤ ਚਾਹਲ ਭਿੱਖੀ ਮਾਨਸਾ ਤੋਂ, Manjeet Kaur Sarari. Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਹਾਂਜੀ, ਜੇਕਰ ਕਿਸੇ ਦਾ ਨਾਮ ਰਹਿ ਗਿਆ ਹੋਇਆ ਤਾਂ ਮੈਂ ਨੈਕਸਟ ਵੀਡੀਓ ਵਿੱਚ ਜ਼ਰੂਰ ਬੋਲ ਦੂੰਗੀ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਏ।